ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਹਿਲ ਮਖਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆ ਘਰ ਦੀ ਵੈੜ ਜਿਹੜੀ ਪਾਲੀ ਆ ਵੀਰ ਜੀ ਉਹਨਾਂ ਨੇ ਅੱਜ, ਤੇ ਕਾਫੀ ਸ਼ੌਂਕ ਨਾਲ ਦੱਸਦੇ ਜਿਹੜੀ ਪਾਲੀ ਆ ਤੇ ਤਾਜ਼ੀ ਸੂਈ ਆ, ਤੇ ਜਿਹੜੀ ਕਹਿੰਦੇ ਵੀ ਸੇਲ ਕਰ ਦੇਣੀ ਆ। ਤੇ ਮਗਰ ਵੱਛੀ ਵੀ ਇਹਦੇ ਬੜੀ ਪਿਆਰੀ ਆ ਗਈ ਆ। ਵੱਛੀ ਵੀ ਮਗਰ ਚੰਗੇ ਟੀਕੇ ਦੀ ਆ ਤੇ ਵੈੜ ਆਪ ਵੀ ਜਿਹੜਾ ਚੰਗੇ ਟੀਕੇ ਦੀ ਆ। ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹ ਆ ਵੀ ਜਿਹੜਾ ਕੋਈ ਵੀਰ ਸ਼ੌਕੀਨ ਆ ਚੰਗੀ ਸੋਹਣੀ ਵੈੜ ਘਰੇ ਰੱਖਣ ਦਾ, ਉਹਨਾਂ ਵੀਰਾਂ ਵਾਸਤੇ ਆ ਜਿਹੜੀ ਅੱਜ ਵੈੜ ਤੁਹਾਨੂੰ ਵਿਖਾਉਣੀ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਬਾਬਾ ਜੀ ਠੀਕ ਠਾਕ ਜੀ?
ਚੜ੍ਹਦੀ ਕਲਾ।
ਤੇ ਸਿਹਤਾਂ ਕਾਇਮ ਜੇ ਫਿਰ?
ਵਧੀਆ ਵਧੀਆ, ਕਿਰਪਾ ਚੜ੍ਹਦੀ ਕਲਾ।
ਘਰਦੀ ਪਾਲੀ ਵੈੜ ਫਿਰ?
ਹਾਂਜੀ ਹਾਂਜੀ, ਵੱਛੀ ਘਰ ਦੀ ਆ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਆਪਣਾ ਮੇਰਾ ਨਾਮ ਜੀ ਬਾਬਾ ਜੋਗਾ ਸਿੰਘ, ਮਹਿਲ ਬੁਖਾਰੀ।
ਆਪਣਾ ਨਾਮ ਦੱਸ ਦਿਓ। ਹਾਂਜੀ।
ਹਾਂਜੀ, ਆ ਕਚਹਿਰੀ ਦੇ ਸਾਹਮਣੇ ਆਪਣੀ ਰਿਹਾਇਸ਼ ਆ, ਨਵੀਂ ਕਚਹਿਰੀ ਦੇ ਸਾਹਮਣੇ ਅਜਨਾਲੇ।
ਠੀਕ ਹੈ।
ਹਾਂਜੀ, ਇਹ ਵੱਛੀ ਆਪਣੀ ਘਰ ਦੀ ਆ।
ਕਚਹਿਰੀ ਜਿਹੜੀ ਨਵੀਂ ਬਣੀ ਹੈ ਨਾ, ਬਿਲਕੁਲ ਉਹਦੇ ਸਾਹਮਣੇ ਹੀ ਆ ਹਨਾ।
ਹਾਂਜੀ, ਹਾਂਜੀ।
ਠੀਕ ਹੈ, ਤੇ ਬਾਕੀ ਤੁਹਾਡਾ ਵੀ ਨਾਂ ਚਲੋ ਕਾਫੀ ਇੱਥੇ ਮਸ਼ਹੂਰ ਹੀ ਆ।
ਹਾਂਜੀ।
ਬਾਬਾ ਜੋਗਾ ਸਿੰਘ ਜੀ, ਜਿਹੜੇ ਜਿੱਥੇ ਮਤਲਬ ਆ ਗੁਰਦੁਆਰਾ ਸਾਹਿਬ ਲਾਗੇ ਉੱਥੇ ਤੇ ਉੱਥੇ ਤੁਹਾਡੀ ਡਿਊਟੀ ਹੁੰਦੀ ਆ ਹਨਾ।
ਹਾਂਜੀ। ਮਹਿਲ ਬੁਖਾਰੀ ਮਿਸਲ ਸ਼ਹੀਦਾਂ ਤਰਨਾ ਦਲ। ਹਾਂਜੀ ਹਾਂਜੀ
ਠੀਕ ਹੈ, ਤੇ ਵੈੜ ਫਿਰ ਸ਼ੌਂਕ ਨਾਲ ਪਾਲੀ ਘਰੇ?
ਸ਼ੌਂਕ ਨਾਲ, ਹਾਂਜੀ, ਵੱਛੀ ਦੋਂਦੀ।
ਪਸ਼ੂ ਘਰੇ ਮਤਲਬ ਸੋਹਣੇ ਰੱਖੇ, ਜਿਸ ਤਰ੍ਹਾਂ ਵੀ ਆ ਨੀਲੀ ਬੂਰੀ ਵੀ ਰੱਖੀ ਆ, ਮਤਲਬ ਉਹ ਕਮੋਰਾ ਦੀ ਮੱਝ ਰੱਖੀ ਆ, ਸ਼ੌਂਕ ਨਾਲ ਪਸ਼ੂ ਰੱਖੇ ਆ ਵੀ ਜਿੰਨੇ ਵੀ ਚਲੋ ਦੋ ਤਿੰਨ ਰੱਖੇ ਆ।
ਆਏ ਹਾਂਜੀ ਹਾਂਜੀ, ਉਹ ਮੋਹਰਾ। ਹਾਂਜੀ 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 ਹਾਂਜੀ।
ਤੇ ਇਹ ਵੈੜ ਕਿਉਂ ਵੇਚਦੇ ਨੇ ਫਿਰ ਆਪਾਂ?
ਵੈੜ ਬਾਬਾ ਜੀ ਉੱਥੇ ਇੱਕ ਤੇ ਸੇਵਾ ਸੁਵਾ ਤੇ ਇੱਕ ਹੁਣ ਇਹ ਪੜ੍ਹਦਾ ਹੈ, ਇਹ ਸ਼ਹਿਰ ਸ਼ੂਰ ਜਾਂਦਾ ਬੇਟਾ ਵੀ, ਤੇ ਨਹੀਂ ਜੋ ਸੂਤਰ ਆਉਂਦਾ ਫਿਰ ਉੱਥੇ ਡੇਰੇ ਤੋਂ ਵੀ ਆਪਣੇ ਕੋਲ ਨਹੀਂ ਸੂਤਰ ਆਉਂਦਾ।
ਅੱਛਾ, ਠੀਕ ਹੈ। ਤੁਹਾਡਾ ਵੀ ਫਿਰ ਡਿਊਟੀ ਦੇ ਟਾਈਮ ਨਿਕਲ ਜਾਂਦਾ ਟਾਈਮ ਹਨਾ ਸਾਰਾ।
ਹਾਂਜੀ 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 ਹਾਂਜੀ।
ਤੇ ਸੂਆ ਪਹਿਲਾਂ ਸੂਈ ਜੇ?
ਪਹਿਲੀ ਸੂਏ ਸੂਈ ਜੇ, ਤੇ ਪਰਸੋਂ ਰਾਤ ਸੂਈ ਜੇ।
ਕਿੰਨੇ ਚਿਰ ਦੀ ਸੂਈ ਹੈ? ਅੱਛਾ, ਪਰਸੋਂ ਰਾਤ ਦੀ ਸੂਈ ਹੈ।
ਹਾਂਜੀ ਹਾਂਜੀ, 10 ਕੋਈ।
ਜੇਰ ਜੂਰ ਪ੍ਰੋਪਰ ਪਾਤੀ ਨਾ?
ਹਾਂਜੀ, ਆ ਇੱਥੇ ਨੱਪੀ ਤੇ ਜੇਰ।
ਅੱਜ? ਅੱਛਾ, ਜੇਰ ਬਾਹਰ ਹੀ ਨੱਪੀ ਆ, ਉਹ ਵੀ ਚਲੋ ਦਿਖਾ ਦਿਆਂਗੇ।
ਹਾਂਜੀ ਹਾਂਜੀ।
ਤੇ ਦੰਦੋਂ ਕਿਸ ਤਰ੍ਹਾਂ ਜੇ?
ਇਹ ਖੀਰੀ ਜੋ ਦੋਂਦੀ ਖੀਰੀ ਆ ਦੇਖੋ।
ਅੱਛਾ, ਖੀਰੀ ਤੋਂ ਦੋਂਦੀ ਹੋਣ ਦੀ ਆ।
ਤੁਹਾਡੇ ਕੋਲ ਮਾੜਾ ਕਰਦੀ ਹੈ ਤੇ ਬੜਾ ਪਿਆਰ ਨਾਲ ਪਾਲੀ ਹੈ।
ਹੁਣੇ ਦੰਦ ਵਿਖਾਏ ਸੀ ਬਾਬਾ ਜੀ ਨੇ ਸਾਨੂੰ। ਖੀਰੀ ਤੋਂ ਦੋਂਦੀ ਜਿਹੜੀ ਹੋਣ ਦੀ ਆ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ।
ਇਹ ਗਾਈ ਦਾ ਜੀ ਵੇਚਿਆ ਬਾਬਾ ਜੀ, ਕਰਮਾਂ ਵਾਲੀ ਕੋਈ ਕੋਈ ਗੱਲਬਾਤ ਨਹੀਂ, ਜਿੱਦਾਂ ਮਰਜ਼ੀ ਚੋ ਇਹਨੂੰ।
ਠੀਕ ਹੈ ਜੀ, ਠੀਕ ਹੈ। ਹਾਂ, ਦੇਖ ਸਕਦੇ ਜੀ।
ਹਾਂਜੀ।
ਅਜੇ ਟਾਈਮ ਕੋਈ ਤਕਰੀਬਨ 10:30 ਦਾ ਹੋਇਆ ਵਾ ਤੇ 6 ਵਜੇ ਦੀ ਇਹਦੀ ਸਵੇਰ ਦੀ ਚਵਾਈ ਆ।
6 ਵਜੇ ਸਵੇਰੇ ਚੋਈ ਆ। ਹਾਂਜੀ ਹਾਂਜੀ।
ਤੇ ਹੈ ਠੰਡੀ ਧੀਰੀ ਆ।
ਮੱਛੀ ਵੇਖੋ। ਹਾਂਜੀ
ਆ ਥਣ ਇਹਦੇ ਕਰੀ ਲਾਗੇ ਤੋਂ ਦੇਖ ਸਕਦੇ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲਬਾਤ ਨਹੀਂ।
ਥਣ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ। ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਰ ਹੋ ਗਈਆਂ ਤੇ ਪ੍ਰੋਪਰ ਹੱਥ 'ਚ ਥਣ ਆ ਜਾਣਾ ਵਾ।
ਹਾਂਜੀ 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 ਹਾਂਜੀ।
ਆ ਦੇਖ ਸਕਦੇ। ਬਾਕੀ ਮੇਨ ਵਾਧਾ ਇਹ ਆ ਵੀ ਹੈਗੀ ਠੰਡੀ ਸੀਲ ਆ।
ਧਾਰ ਬੜੀ ਬੜੀ ਮੋਟੀ ਆ, ਕੋਈ ਗੱਲ ਹੀ ਨਹੀਂ। ਤੇ
ਤੇ ਮਗਰ ਵੱਛੀ ਬੜੇ ਕਮਾਲ ਦੀ ਆ ਗਈ ਇਹਦੇ।
ਵੱਛੀ ਬੜੀ ਵਧੀਆ ਬਾਬਾ ਜੀ, ਇਹ ਰੱਬ ਦਾ ਰੂਪ ਆ ਜੀ।
ਕਿਹੜੇ ਟੀਕੇ ਦੀ ਜੇ ਵੱਛੀ?
ਇਹ ਬਿੱਗ ਦੀ ਜੋ ਬਿੱਗ ਦੀ।
ਜਿੱਗ ਦੀ ਜੇ?
ਇਹ ਜਿੱਗ ਦੀ ਆ ਜੀ ਵੱਛੀ, ਜਿੱਗ ਦੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਜਿੱਗ ਦਾ ਟੀਕਾ ਭਰਾਇਆ ਸੀ ਇਹਦਾ ਜਿਹੜਾ ਦੱਸਦੇ ਜੇ, ਹੁਣੇ ਡਾਕਟਰ ਸਾਹਿਬ ਨੂੰ ਫੋਨ ਕਰਕੇ ਪੁੱਛਿਆ ਵਾ।
ਹਾਂਜੀ ਹਾਂਜੀ ਹਾਂਜੀ
ਤੇ ਪੂਰੀ ਪਲੀ ਆ ਵੱਛੀ ਵੀ ਮਗਰ, ਜਿਹੜੀ ਵੱਛੀ ਵੀ ਮਗਰ ਚੰਗੀ ਸਾਂਭਣ ਵਾਲੀ ਆ।
ਹਾਂਜੀ ਹਾਂਜੀ। 10-15 ਹਜ਼ਾਰ ਦੀ ਤਾਂ ਬਾਬਾ ਜੀ ਵੱਛੀ ਇਹ ਫਾਰਮਾਂ ਤੇ ਮਿਲਦੀਆਂ।
ਇਹ ਆ ਵੀ ਹਾਂਜੀ
ਹਾਂ, 10-15 ਹਜ਼ਾਰ ਦੀ ਤੇ ਵੱਛੀ ਮਿਲਦੀ ਫਾਰਮ ਤੋਂ।
ਹਾਂਜੀ ਹਾਂਜੀ, ਇਹ ਆ ਵੀ ਜਿੰਨੇ ਗਾਂ ਜਰਸੀ ਨਸਲ ਤਿਆਰ ਕਰਨੀ ਆ ਉਹਨਾਂ ਵੀਰਾਂ ਵਾਸਤੇ ਪਸ਼ੂ ਜਿਹੜੇ ਕਾਫੀ ਸ਼ੌਂਕ ਨਾਲ ਪਿਆਰ ਨਾਲ ਜਿਹੜੇ ਰੱਖਦੇ ਆ ਘਰੇ ਬਾਬਾ ਜੀ ਪਸ਼ੂ।
ਹਾਂਜੀ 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 ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਤੇ ਨਿਆਣਿਆਂ ਵਾਂਗੂ ਪਾਲੀ ਦੀ ਆ।
ਠੀਕ ਆ, ਤੋਰੀਏ ਫਿਰ ਇੱਕ ਵਾਰੀ ਇਹਨੂੰ। ਬੱਚਿਆਂ ਵਾਂਗੂ ਜਿਹੜਾ ਕਹਿੰਦੇ ਵੀ ਵੈੜ ਜਿਹੜੀ ਇਹ ਵੀ ਪਾਲੀ ਆ, ਤੇ ਮਗਰ ਵੱਛੀ ਵੀ ਉਸ ਤਰ੍ਹਾਂ ਕਹਿੰਦੇ ਵੀ ਸ਼ੌਂਕ ਨਾਲ ਪਾਲਣੀ ਸੀ, ਤੇ ਹੁਣ ਫਿਰ ਕਹਿੰਦੇ ਸਾਂਭ ਪ੍ਰੋਪਰ ਕੀਤੀ ਨਹੀਂ ਜਾਣੀ, ਤੇ ਉਹਦੇ ਕਰਕੇ ਕਹਿੰਦੇ ਵੀ ਸੇਲ ਕਰ ਦੇਣੀ ਆ ਦੋਵੇਂ ਜੋੜਾ ਹੀ।
ਨਹੀਂ ਸਰ।
ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਪੱਖੋਂ ਚੰਗੀ ਜਵਾਨ ਆ, ਦੁੱਧ ਪਹਿਲੇ ਸੂਵੇ ਚੰਗਾ ਕੱਢ ਜੂਗੀ। ਤੋਰ ਦੋ ਉਧਰ ਨੂੰ, ਤੋਰ ਦੋ, ਲੈ ਜਾਓ ਸਿੱਧਾ ਲੈ ਜਾਓ ਇੱਕ ਵਾਰੀ। ਕੱਦ ਕਾਠ ਆਪਾਂ ਦੇਖ ਸਕਦੇ ਹਾਂ। ਬਾਕੀ ਉਹ ਸਾਹਮਣੇ ਕਚਹਿਰੀ ਆ ਤੇ ਉਹ ਮੇਨ ਰੋਡ ਆ ਜਿਹੜਾ ਅੰਮ੍ਰਿਤਸਰ ਤੋਂ ਜਿਹੜਾ ਅਜਨਾਲੇ ਨੂੰ ਆਉਂਦਾ ਵਾ, ਏਅਰਪੋਰਟ ਵਾਲਾ ਰੋਡ ਆ, ਤੇ ਰੋਡ ਦੇ ਉੱਪਰ ਹੀ ਜਿਹੜਾ ਘਰ ਆ ਬਾਬਾ ਜੀ ਉਹਨਾਂ ਦਾ।
ਆ ਜਾ ਆ ਜਾ।
ਲੈ ਜਾਓ ਜੀ। ਬੱਚਾ ਅੰਦਰ ਹੈ, ਉਹਦੇ ਕਰਕੇ ਥੋੜਾ ਜਿਹਾ ਤੇਜ਼ ਚੱਲਦੀ।
ਇੱਧਰ ਨਾ ਵੇਖੋ ਵੱਛੀ ਦਾ ਹੀ ਕਰਦੀ। ਜਾਂਦੇ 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 ਆਪੇ ਛੱਡ ਦੇ। ਵੱਛੀ ਦਾ ਪੂਰਾ ਵੇਚ ਕਰਦਾ।
ਵੱਛੀ ਦੇ ਵੱਲ ਨੂੰ ਪੂਰਾ ਭੱਜ ਕੇ ਜਾਂਦੀ ਆ,
ਹਾਂਜੀ।
ਥੋੜਾ ਮੱਝ ਤੋਂ ਡਰ ਗਈ ਆ।
ਚੱਲ ਪਾਣੀ ਪੀਣਾ।
ਪਾਣੀ ਜਿਹੜਾ ਇਹਨੇ ਪੀਣਾ, ਗਿੱਜੀਆਂ ਵਾ ਜਿਹੜਾ ਪੂਰਾ ਆਪਣੀ ਜਗ੍ਹਾ ਤੇ, ਇੱਥੇ ਵੀ ਕਿੱਥੇ ਕਿੱਥੇ ਜਾਣਾ ਵਾ।
ਲੋ ਜਾ।
ਤੇ ਉਸ ਤਰ੍ਹਾਂ ਬਾਬਾ ਜੀ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢ ਜੂਗੀ?
ਬਾਬਾ ਜੀ 15-16 ਕਿਲੋ ਇਹਨੂੰ ਕੀ ਜਾਂਦਾ ਵੱਛੀ ਨੂੰ। ਇਹਦੀ ਮਾਂ ਬੜੀ ਚੰਗੀ ਸੀ, ਉਹ ਵੀ ਜਗਰਾਉਂ ਤੋਂ ਲਿਆਂਦੀ ਸੀ ਆਪਾਂ।
ਅੱਛਾ ਅੱਛਾ, ਇਹਦੀ ਮਾਂ ਦਾ ਕਿੰਨਾ ਕੁ ਰਿਹਾ ਸੀ ਦੁੱਧ?
ਹਾਂਜੀ। ਉਹ 22-23 ਕਿਲੋ ਕਰਦੀ ਸੀ, ਉਹ ਵੀ ਆਪਣੇ ਰਿਸ਼ਤੇਦਾਰ ਹੀ ਲੱਗੇ ਆ।
ਅੱਛਾ ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਟੀਕਾ ਨਹੀਂ ਤੁਹਾਨੂੰ ਯਾਦ ਹੋਣਾ ਕਿਹੜਾ ਭਰਾਇਆ?
ਨਹੀਂ, ਇਹਦਾ ਨਹੀਂ ਜੋ ਐਵੇਂ ਮੈਂ ਆਖਾਂ ਤੁਹਾਨੂੰ, ਉਹਦਾ ਯਾਦ ਆ, ਉਹ ਲਵਾਇਆ। ਹਾਂਜੀ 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 ਹਾਂਜੀ।
ਉਹਦਾ ਤੁਸੀਂ ਹੱਥੀਂ ਟੀਕਾ ਭਰਾਇਆ ਵਾ।
ਇਹਦੀ 2 ਸਾਲ ਅਜੇ ਵੈੜ ਦੀ ਆ ਬਾਬਾ ਜੀ। ਉਹ 2 ਸਾਲਾਂ ਦੋ ਵੈੜਾਂ ਦੇ ਦੇਣੀਆਂ ਕਿ ਵੈੜ ਆ ਤੇ ਕੋ ਵੈੜ ਆ। 2 ਸਾਲ ਪਾਲਣ ਵਾਲਾ ਗੱਲ ਤੇ ਆਪਣੀ ਖੁਰਾਕ ਤੇ ਆ ਪਾਲਣਾ ਚਾਹੀਦਾ।
ਹਾਂਜੀ, ਉਹ ਵੀ ਚੰਗੇ।
ਹਾਂਜੀ, ਸਾਡੇ ਕੋਲ ਪੱਠੇ ਮੁੱਕ ਜਾਂਦੇ ਆ।
ਹਾਂਜੀ ਹਾਂਜੀ, ਜਿੱਦਾਂ ਹੁਣ ਮੰਨ ਲਓ।
ਵੇਖੋ ਹੁਣ ਅਸੀਂ ਚਾਰ ਮੰਗਾਇਆ।
ਠੀਕ ਆ।
ਹਾਂਜੀ, ਅਸੀਂ ਚਾਰ ਮੰਗਾ ਲੈਂਦੇ ਮੁੱਲ। ਉਹ ਸਾਡਾ ਵੰਡਾ ਪਿਆ ਸਾਰਾ, ਅਸੀਂ ਮਤਲਬ ਢਿੱਲ ਨਹੀਂ ਕਿਸੇ ਪਾਸੇ।
ਠੀਕ ਹੈ। ਠੀਕ ਹੈ, ਮਤਲਬ ਕਿ ਸਾਂਭ ਟੁੱਟਣ ਨਹੀਂ ਦੇਣੀ ਕਿ ਸ਼ੌਂਕ ਨਾਲ ਜੇ
ਅਸੀਂ ਨਹੀਂ। ਹਾਂਜੀ ਹਾਂਜੀ ਹਾਂਜੀ। ਆਹ ਕੂਲਰ ਵੇਖੋ, ਪੱਖੇ ਲਾਏ ਆਪਾਂ, ਕਦੇ ਢਿੱਲ ਕੀਤੀ ਨਹੀਂ।
ਦੋ ਪਸ਼ੂ ਆ ਤੇ ਤਿੰਨ ਪਸ਼ੂ, ਦੋ ਪੱਖੇ ਲੱਗੇ ਆ ਤੇ ਇੱਕ ਆ ਕੂਲਰ ਵੀ ਲੱਗਾ ਆ।
ਹਾਂਜੀ ਹਾਂਜੀ ਹਾਂਜੀ। ਦੁੱਧ ਆਪਣੇ ਪੀਣ ਲਈ ਕੁਝ ਉੱਥੇ ਡੇਰੇ ਤੇ ਲੈ ਜਾਈਦਾ, ਕੁਝ ਇੱਥੇ ਰੱਖੀਦਾ ਆਪਣੇ ਘਰ ਵਾਸਤੇ।
ਅੱਛਾ, ਮਤਲਬ ਵੇਚਦੇ ਨਹੀਂ ਦੁੱਧ ਉੱਦਾਂ?
ਹਾਂਜੀ। ਨਹੀਂ, ਘੱਟ ਹੀ।
ਠੀਕ ਆ, ਉਸ ਤਰ੍ਹਾਂ ਉੱਥੇ ਡੇਰੇ ਤੇ ਲਾਗੇ ਗੁਰਦੁਆਰਾ ਸਾਹਿਬ ਕਹਿੰਦੇ ਲੈ ਜਾਈਦਾ ਜਾਂ ਘਰੇ ਵਰਤ ਲਈਦਾ ਵਾ।
ਆਵੇ
ਤੇ ਮੁੱਲ ਫਿਰ ਇਹਦਾ?
ਮੁੱਲ ਬਾਬਾ ਕਰ ਲੈਨੇ, ਫੋਨ ਤੇ ਕਰ ਲਾਂਗੇ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਫਿਰ ਦੇ ਦੋਗੇ ਉਸ ਹਿਸਾਬ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ। ਨੰਬਰ ਹਾਂਜੀ ਲਾ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਫੋਨ ਨੰਬਰ ਜਿਹੜਾ ਸਕਰੀਨ ਤੇ ਆਉਣ ਡਿਆ ਵਾ।
ਹਾਂਜੀ।
ਬਾਕੀ ਆਹ ਦੇਖ ਸਕਦੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਵੈੜ ਆ, ਪਹਿਲਾ ਸੂਆ ਆ।
ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਤੁਹਾਡੇ ਵੱਲੋਂ ਥੋੜਾ ਜਿੱਥੇ ਮਰਜ਼ੀ।
ਖਿਲਾਰ ਕੇ ਚੋ।
ਠੀਕ ਆ।
ਹਾਂਜੀ, ਇਹਨੂੰ ਭਾਵੇਂ ਦੁਪਹਿਰੇ ਚੋਵੇ, ਫ੍ਰਿਜ ਵਰਗੀ ਫ੍ਰਿਜ ਆ ਗਈ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਕੇ ਖੜੋ।